ਸਤਿ ਸ਼੍ਰੀ ਅਕਾਲ। ਅ, ਪੰਜਾਬ ਤੇ ਪੰਜਾਬੀਆਂ ਦੀ ਗੱਲ ਕਰਦੇ ਹਾਂ, ਪ੍ਰਵਾਸ ਦੀ ਗੱਲ ਕਰਨ ਲੱਗਿਆ ਮੈਂ। ਬਹੁਤ ਨੌਜਵਾਨ ਜਿਹੜੇ ਨੇ ਉਹ Deport ਹੋ ਕੇ ਅਮਰੀਕਾ ਤੋਂ ਪੰਜਾਬ ਪਹੁੰਚੇ ਨੇ। ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਇਸ ਗੱਲ ਦਾ ਗਵਾਹ ਬਣਿਆ ਇਸ ਵਾਰ ਕਿ ਵੱਡੀ ਤਾਦਾਦ ਦੇ ਵਿੱਚ ਜਹਾਜ਼ ਜਿਹੜੇ ਨੇ ਉਹ ਭਰ ਭਰ ਕੇ ਅਮਰੀਕਾ ਵੱਲੋਂ Deport ਕੀਤੇ ਨੇ। ਮੇਰੇ ਨਾਲ ਇੱਕ ਨੌਜਵਾਨ ਹੈ, ਅਮਰੀਕਾ ਤੋਂ Deport ਹੋਇਆ, ਗੱਲਬਾਤ ਕਰਦੇ ਹਾਂ। ਗੁਰਿੰਦਰ, ਡੋਂਕੀ ਲਾ ਕੇ ਗਏ ਸੀ, ਕਿੰਨੇ ਪੈਸੇ ਲੱਗੇ ਤੁਹਾਡੇ?
ਹਾਂਜੀ ਹਾਂਜੀ। ਪੰਜਾਹ ਲੱਖ ਰੁਪਏ ਲੱਗ ਗਿਆ ਜੀ।
ਪੰਜਾਹ ਲੱਖ।
ਹਾਂਜੀ, ਅਠਤਾਲੀ ਲੱਖ ਤੋਂ ਪਲੱਸ ਹੀ ਲੱਗ ਗਿਆ ਜੀ।
ਹੂੰ ਅੱਛਾ, ਅ, ਡੋਂਕੀ ਅ, ਬਾਇਆ ਪਨਾਮਾ ਜੰਗਲ ਗਏ, ਕਿੰਨੇ ਦਿਨ ਦਾ ਸਫ਼ਰ ਸੀ ਤੁਹਾਡਾ?
ਹਾਂਜੀ, ਪਲਾਇਆ ਜੰਗਲ। ਮੇਰਾ ਪੰਦਰਾਂ ਤੋਂ ਵੀਹ ਦਿਨ ਲੱਗ ਗਏ ਜੀ ਪੈਦਲ ਜੰਗਲ ਦੇ ਵਿੱਚ ਹੀ।
ਹੂੰ
ਬਾਕੀ ਜਿਵੇਂ ਜੇਲ੍ਹਾਂ 'ਚ ਰਹੇ ਉਹ ਵੱਖਰੇ ਜੀ, ਗੁਆਟੇਮਾਲਾ ਜੇਲ੍ਹ 'ਚ ਰਹੇ ਜੀ, ਮੈਕਸੀਕੋ ਕੈਂਪ ਲਾਇਆ ਜੀ।
ਹੂੰ ਹੂੰ ਹੂੰ
ਬਸ ਇੱਦਾਂ ਹੀ ਧੱਕੇ ਖਾ ਖਾ ਕੇ ਪਹੁੰਚੇ ਬਾਰਡਰ ਤੱਕ।
ਕੰਧ ਟੱਪੀ ਤੁਸੀਂ?
ਹਾਂਜੀ ਜੀ, ਕੰਧ ਟੱਪੀ ਜੀ।
ਜੰਗਲ ਦਾ ਸਫ਼ਰ ਅ, ਕਿਵੇਂ ਦਾ ਸੀ ਗੁਰਿੰਦਰ?
ਜੰਗਲ ਦਾ ਸਫ਼ਰ ਐਵੇਂ ਜੀ, ਨਾ ਤਾਂ ਕੁਛ ਖਾਣ ਨੂੰ ਹੁੰਦਾ ਕੋਲ ਜੀ, ਗੋਡਿਆਂ ਤੱਕ ਦੇ ਬੂਟ ਹੁੰਦੇ ਪਲਾਸਟਿਕ ਦੇ ਜੀ, ਚਿੱਕੜ ਦੇ ਵਿੱਚੋਂ, ਪਾਣੀ ਦੇ ਵਿੱਚੋਂ ਵਿੱਚ ਹੀ ਜਿਵੇਂ ਬਾਰਿਸ਼ ਵਗੈਰਾ ਹੁੰਦੀ ਉੱਥੇ ਜੀ, ਅਤੇ ਖਾਣ ਨੂੰ ਸਿਰਫ ਛੋਲੇ ਹੁੰਦੇ ਆ ਜੀ, ਗੰਦਾ ਪਾਣੀ ਪੀਣਾ ਪੈਂਦਾ ਜੀ।
ਹੂੰ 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 ਹੂੰ
ਅਤੇ ਜਿਵੇਂ ਨਦੀਆਂ ਵੀ ਹੁੰਦੀਆਂ ਨੇ, ਬੇੜੀ 'ਚ ਬਿਠਾਉਂਦੇ ਨੇ, ਜਿਵੇਂ ਦਸ ਜਣਿਆਂ ਦੀ ਜਗ੍ਹਾ ਨਹੀਂ ਹੁੰਦੀ ਬੇੜੀ ਜਿੱਥੇ ਚਾਲੀ ਚਾਲੀ ਜਣੇ ਬਿਠਾ ਦਿੰਦੇ ਆ ਬੇੜੀ ਦੇ ਉੱਤੇ। ਉਹ ਵੀ ਸ਼ਮ ਹਾਂ, ਡੁੱਬ ਸਕਦੀ ਹੈ ਜੀ, ਟੈਂਪਰੇਰੀ ਜਿਹਾ ਕੰਮ ਹੁੰਦਾ ਜਿਹਦੇ ਵਿੱਚ ਇੱਕ ਇੰਜਣ ਲੱਗਾ ਹੁੰਦਾ, ਦੇਸੀ ਜਿਹੀ ਟਾਈਪ ਦੀ ਬਣੀ ਹੁੰਦੀ ਹੈ ਜੀ ਜੀ ਔਰ ਸਮੁੰਦਰ ਦੇ ਵਿੱਚ ਬਸ ਇਹ ਰੱਬ ਦਾ ਨਾਂ ਲੈਂਦੇ ਜਾਂਦੇ ਜੀ, ਪਾਰ ਲੰਘਾ ਦੇ ਬਸ।
ਡੁੱਬ ਵੀ ਸਕਦੀ ਆ। ਹੂੰ ਹੂੰ ਅੱਛਾ, ਜੰਗਲ ਦੇ ਵਿੱਚ ਲਾਸ਼ਾਂ ਵਗੈਰਾ ਮਿਲੀਆਂ?
ਹਾਂਜੀ, ਲਾਸ਼ਾਂ 'ਤੇ ਹੁੰਦੀ ਡਿੱਗੀਆਂ ਹੁੰਦੀਆਂ ਜੀ, ਆਹ ਬੰਦੇ ਜਿਵੇਂ ਆਹ ਕੀ ਨਾਮ ਦਾ ਹੱਡੀ ਪਿੰਜਰ ਜਿਵੇਂ ਹੁੰਦੇ ਆ, ਇਹ ਉੱਥੇ ਪਏ ਹੁੰਦੇ ਆ ਜੀ, ਆਮ ਦਰੱਖਤਾਂ ਦੇ ਨਾਲ ਲੱਗੇ ਆ ਜੀ, ਕੜੇ ਹੁੰਦੇ ਆ ਗਲਾਂ ਦੇ ਹੱਥਾਂ ਦੇ ਵਿੱਚ ਜੀ, ਹੱਥਾਂ 'ਚ ਕੜਾ ਪਾਏ ਹੁੰਦੇ ਆ ਜੀ।
ਪਿੰਜਰ, ਹਾਂ ਹਾਂ, ਦਰਖਤਾਂ ਨਾਲ ਹੱਥਾਂ 'ਚ ਕੜੇ ਪਾਏ ਹੋਏ। ਹੂੰ
ਬੜੇ ਮਾਵਾਂ ਦੇ ਪੁੱਤਰ ਜਿਹੜੇ ਰਾਹ 'ਚ ਰਹਿ ਗਏ ਆ ਜੀ।
ਜੇਲ੍ਹ 'ਚ ਕਿੰਨੀ ਦੇਰ ਰਹੇ?
ਤਿੰਨ ਸਾਲ ਆ ਜੀ।
ਜੇਲ੍ਹ 'ਚ ਕਿਵੇਂ ਦੇ ਦਿਨ ਗੁਜ਼ਰੇ? ਕਿੰਨੇ ਲੋਕ ਇੱਕ ਕਮਰੇ 'ਚ ਹੁੰਦੇ ਸੀਗੇ?
ਇੱਕ ਕਮਰੇ 'ਚ ਇੱਕ ਜਣਾ ਹੀ ਹੁੰਦਾ ਜੀ, ਬਿਲਕੁਲ ਛੋਟਾ ਜਿਹਾ ਕਮਰਾ ਹੁੰਦਾ, ਜਿੱਦਾਂ ਆਪਣਾ ਵਾ ਵਾਸ਼ਰੂਮ ਲਾ ਲਓ ਜਿੱਡਾ ਕੁ ਹੁੰਦਾ ਜੀ, ਉਹਦੇ ਅੰਦਰ ਹੀ ਟੋਇਲਟ ਸੀਟ ਸਾਰਾ ਕੁਛ ਉਹਦੇ ਅੰਦਰ ਹੀ ਲੱਗਾ ਹੁੰਦਾ ਜੀ, ਬਸ ਉਹਦੇ ਅੰਦਰ ਹੀ ਰਹਿਣਾ, ਏ ਸੀ ਫੁੱਲ ਚੱਲਣਾ ਜੀ, ਬਸ ਨਾ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਾ ਲਓ ਤੁਰ ਫਿਰ ਵੀ ਨਹੀਂ ਸਕਦੇ ਪੂਰਾ ਦੇ ਵਿੱਚ।
ਹੂੰ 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 ਹੂੰ
ਖਾਣ ਨੂੰ ਤਾਂ ਕੁਛ ਮਿਲਣਾ ਹੀ ਨਹੀਂ ਹੈਗਾ, ਜੇ ਇੱਕ ਅੱਧਾ ਬ੍ਰੈਡ ਮਿਲਿਆ ਤੁਹਾਨੂੰ ਅੰਦਰ ਹੀ ਮਿਲਣਾ, ਬਾਹਰ ਜਾਣ ਦੀ ਤੁਹਾਡੀ ਕੋਈ ਉਹ ਨਹੀਂ ਹੈਗੀ ਪਰਮਿਸ਼ਨ।
ਟਾਈਮ ਕਿਵੇਂ ਪਾਸ ਹੁੰਦਾ ਸੀ?
ਬਸ ਇੱਕ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਮੰਗਵਾਇਆ ਹੋਇਆ ਸੀ ਅੰਦਰ ਜੀ, ਬਸ ਰੱਬ ਦਾ ਨਾਂ ਲਈ ਜਾਈਦਾ ਸੀ ਬਸ, ਜਦੋਂ ਅੱਖ ਖੋਲ੍ਹਣੀ ਜਾਂ ਉੱਠਣਾ ਬਸ ਮਹਾਰਾਜ ਦਾ ਨਾਂ ਲੈਣ ਲੱਗ ਜਾਣਾ।
ਹੂੰ
ਉਹ ਨਹਾਉਣ ਦੀ ਟਾਈਮਿੰਗ ਵੀ ਉਹਨਾਂ ਦੀ ਆਪਣੀ ਸੀ, ਪੰਦਰਾਂ ਪੰਦਰਾਂ ਦਿਨ ਨਹਾਉਣਾ ਨਹੀਂ ਹੈਗਾ, ਬਸ ਅੰਦਰ ਹੀ।
ਰੋਟੀ ਪਾਣੀ ਦਿੰਦੇ ਆ ਕਿ ਨਹੀਂ?
ਰੋਟੀ ਪਾਣੀ ਨਹੀਂ ਦਿੰਦੇ ਬਿਲਕੁਲ ਵੀ, ਬ੍ਰੈਡ ਮਿਲਦੇ ਆ ਬਸ, ਦੋ ਸਵੇਰੇ ਮਿਲ ਗਏ, ਦੋ ਦੁਪਹਿਰੀ ਮਿਲ ਗਏ, ਮਕਰੋਨੀ ਮਿਲ ਗਈ ਸ਼ਾਮ ਨੂੰ ਬਸ।
ਹੂੰ ਬਸ।
ਬਸ।
ਤੁਸੀਂ ਦੱਸਿਆ ਕਿ ਕੁੱਤਿਆਂ ਦੀ ਤਰ੍ਹਾਂ ਰੋਟੀ, ਉਹ ਕਿਵੇਂ?
ਉਹ ਚੌਂਕੀ ਦੇ ਵਿੱਚ ਕਰਦੇ ਜੀ, ਇੱਕੀ ਦਿਨ ਚੌਂਕੀ ਦੇ ਵਿੱਚ ਰਿਹਾ ਜੀ ਮੈਂ।
ਹੂੰ।
ਉੱਥੇ ਇੱਕ ਬਸ ਬਰੀਟੋ ਦਿੰਦੇ ਆ ਜੀ।
ਹੂੰ।
ਉਹ ਜਿੱਦਾਂ ਇੱਕ ਕਮਰੇ ਦੇ ਵਿੱਚ ਦਸ ਜਣੇ ਵੀ ਨਹੀਂ ਬੈਠ ਸਕਦੇ ਆਰਾਮ ਨਾਲ, ਜਿੱਥੇ ਸੱਠ ਸੱਤਰ ਤੋਂ ਪਲੱਸ ਬੰਦੇ ਹੁੰਦੇ ਆ ਜੀ, ਕਾਲੇ ਸਾਰੇ ਇੰਡੀਅਨ ਦੇ ਕੰਟਰੀ ਦੇ।
ਹੂੰ ਹੂੰ
ਉਹਦੇ ਵਿੱਚ ਜਿਹੜੇ ਹੁਣ ਗੇਟ ਕੋਲ ਬੈਠੇ ਨੇ, ਗੇਟ ਕੋਲ ਜਦੋਂ ਆਪਾਂ ਇੱਦਾਂ ਬੈਠੇ ਹਾਂ ਸਾਰੀ ਰਾਤ ਇੱਦਾਂ ਹੀ ਬੈਠੇ ਰਹਿਣਾ ਜੀ, ਲੱਤਾਂ ਵੀ ਸਿੱਧੀਆਂ ਨਹੀਂ ਹੁੰਦੀਆਂ ਜੀ।
ਹੂੰ।
ਔਰ ਅਸੀਂ ਟੋਇਲਟ ਸੀਟ ਕੋਲ ਬੈਠੇ ਰਹੇ ਸੀ, ਪੂਰੇ ਇੱਕੀ ਦਿਨ ਕੱਢੇ ਜੀ ਉੱਥੇ। ਔਰ ਜਦੋਂ ਉੱਤੇ ਨਾ ਦਰਵਾਜ਼ੇ ਕੋਲ ਇੱਕ ਬਾਰੀ ਜਿਹੀ ਹੁੰਦੀ ਹੈ ਛੋਟੀ ਜਿਹੀ, ਤਾਂ ਖੋਲ੍ਹ ਕੇ ਸਮਾਨ ਸੱਟਦੇ ਆ ਨਾ ਜੀ, ਇੱਦਾਂ ਸੱਟਦੇ ਆ ਉਹਨੂੰ ਕੁੱਤਿਆਂ ਨੂੰ, ਜਿਵੇਂ ਕੁੱਤੇ ਨੂੰ ਨਹੀਂ ਆਪਾਂ ਬਿਸਕਿਟ ਪਾਉਂਦੇ ਜਾਂ ਕੁਛ ਸੱਟਦੇ ਹਾਂ, ਉੱਦਾਂ ਸੱਟਦੇ ਆ ਜੀ।
ਹੂੰ
ਉਹ ਜਿਹੜੇ ਕਾਲੇ ਹੁੰਦੇ ਆ ਫੁਰਤੀਲੇ, ਉਹ ਅੱਗੋਂ ਹੀ ਫੜ ਫੁੜ ਲੈਂਦੇ ਆ ਜੀ, ਨਾ ਉਹ ਦਿੰਦੇ ਨੇ ਜੀ, ਨਾ ਆਪਾਂ ਅੰਦਰ ਲੜ ਸਕਦੇ ਹਾਂ ਜੀ।
ਹੂੰ।
ਜੇ ਆਪਾਂ ਕਦੇ ਲੜਾਈ ਕਰ ਲਈ, ਕੁਛ ਇੱਦਾਂ ਦਾ ਕਰ ਲਿਆ, ਉਹਨਾਂ ਨਾ ਮਾਰਨਾ ਤੁਹਾਨੂੰ, ਨਾ ਕੁਛ ਕਰਨਾ, ਬਸ ਉਹਨਾਂ ਤੁਹਾਨੂੰ ਟੋਰਚਰ ਕਰਨਾ। ਉਹ ਤੋਂ ਬਾਅਦ
ਅੱਛਾ, ਪਰਿਵਾਰ 'ਚ ਕੌਣ ਕੌਣ ਨੇ?
ਮੰਮੀ ਹੈ, ਬ੍ਰਦਰ ਹੈ, ਮੈਂ ਆ ਜੀ।
ਮੰਮੀ ਦੀ ਸਥਿਤੀ ਕਿਵੇਂ ਹੈ?
ਜਦੋਂ ਮੈਂ ਗਿਆ ਸੀ ਜੀ, ਪਹਿਲਾਂ ਤਾਂ ਬਾਪੂ ਪੂਰਾ ਹੋ ਗਿਆ ਜੀ, ਥੋੜ੍ਹਾ ਜਿਹਾ ਸਿਹਤ ਪੱਖੋਂ ਠੀਕ ਸਨ।
ਹੂੰ।
ਫਿਰ ਮੈਂ ਚਲਾ ਗਿਆ ਜੀ, ਘਰ ਗਰੀਬੀ ਸੀ ਬਹੁਤ ਜ਼ਿਆਦਾ ਅਤੇ ਸੋਚਿਆ ਵੀ ਚਲੋ ਠੀਕ ਕਰਨੇ ਆ, ਜ਼ਮੀਨ ਜਮੂਨ ਵੇਚ ਕੇ ਬਾਹਰ ਗਿਆ ਜੀ।
ਹੂੰ।
ਅਤੇ ਉਹ ਤੋਂ ਬਾਅਦ ਜਦੋਂ ਤਿੰਨ ਸਾਲ ਉੱਥੇ ਫਸ ਗਿਆ ਜੀ, ਪਿੱਛੋਂ ਮੰਮੀ ਦਾ ਬੁਰਾ ਹਾਲ ਹੋ ਗਿਆ ਜੀ, ਪੰਦਰਾਂ ਪੰਦਰਾਂ ਮਹੀਨਾ ਮਹੀਨਾ ਗੱਲ ਹੀ ਨਹੀਂ ਹੋਣੀ ਘਰ ਦੀ, ਉਹ ਪਾਗਲ ਹੋ ਗਏ ਨੇ ਬਿਲਕੁਲ ਜੀ।
ਮੰਮੀ?
ਹਾਂਜੀ ਜੀ, ਗੱਲਾਂ ਭੁੱਲਣ ਲੱਗ ਗਈਆਂ ਉਹਨਾਂ ਨੂੰ, ਹਜੇ ਵੀ ਉੱਦਾਂ ਹੀ ਨੇ, ਗੱਲ ਭੁੱਲ ਜਾਂਦੀ ਹੈ।
ਹੂੰ। ਤੁਹਾਨੂੰ ਪਛਾਣਦੇ ਆ?
ਹਾਂਜੀ, ਪਛਾਣਦੇ ਆ, ਸ਼ੂਗਰ ਵੱਧ ਜਾਂਦੀ ਉਹਨਾਂ ਦੀ ਬਹੁਤ ਜ਼ਿਆਦਾ, ਬਸ ਐਵੇਂ ਰੋਗ ਲੱਗ ਗਿਆ ਸਰੀਰ ਨੂੰ ਬਸ ਜੀ।
ਹੂੰ। ਪੰਜਾਹ ਲੱਖ ਰੁਪਏ ਗਈ, ਜ਼ਮੀਨ ਗਈ, ਮਾਂ ਪਾਗਲ ਹੋ ਗਈ, ਤਿੰਨ ਸਾਲ ਜੇਲ੍ਹ ਕੱਟ ਲਈ,
ਹਾਂਜੀ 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 ਤਿੰਨ ਸਾਲ ਜੇਲ੍ਹ ਕੱਟੀ ਜੀ,
ਕੁਛ ਨਹੀਂ ਪੱਲੇ ਪਿਆ।
ਕੁਛ ਵੀ ਪੱਲੇ ਨਹੀਂ ਪਿਆ ਜੀ।
ਕੁਛ ਹੋਰ ਨੌਜਵਾਨ, ਬਹੁਤ ਸਾਰੇ ਨੌਜਵਾਨ ਹਜੇ ਵੀ ਡੋਂਕੀ ਲਾਉਣਾ ਚਾਹੁੰਦੇ ਨੇ, ਡੋਂਕੀ ਸੇਫ ਹੈ ਨਹੀਂ?
ਮੈਂ ਕਹਿੰਦਾ ਬਿਲਕੁਲ ਸੇਫ ਨਹੀਂ ਹੈਗੇ ਜੀ। ਜਾਣਾ ਇੱਕ ਨੰਬਰ 'ਤੇ ਜਾਓ, ਦੋ ਨੰਬਰ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ।
ਠੀਕ ਹੈ, ਜਿਹਦੇ ਕੋਲ ਪੈਸੇ ਹੈਗੇ ਆਪਣਾ ਇੱਥੇ ਕੋਈ ਕਾਰੋਬਾਰ ਕਰੋ, ਇੱਥੇ ਬਹੁਤ ਕੰਮ ਹੈਗਾ ਜੇ ਕੋਈ ਕਰਨਾ ਚਾਹੇ ਤਾਂ।
ਹੂੰ। ਨਾ ਜਾਈਏ ਪਰਦੇਸ।
ਬਿਲਕੁਲ ਜਾਣ ਦਾ ਫਾਇਦਾ ਨਹੀਂ ਹੈਗਾ। ਆਪਾਂ ਇੱਕ ਜਿਵੇਂ ਰੀਲਾਂ ਜਾ ਕੇ ਲੋਕੀ ਬਾਹਰ ਫੋਟੋਆਂ ਪਾਉਂਦੇ ਆ ਟਰੱਕ ਨਾਲ, ਕਿਸੇ ਚੀਜ਼ ਨਾਲ, ਆਪਾਂ ਬਸ ਉਹਨੇ ਗੱਲਾਂ ਵਿੱਚ ਆਣ ਕੇ ਆਪਾਂ ਕਿਸੇ ਦਾ ਮਾਸੀ ਦਾ ਮੁੰਡਾ, ਮਾਮੇ ਦਾ ਮੁੰਡਾ ਗਿਆ ਹੁੰਦਾ ਜੀ, ਕਿਉਂਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ ਜੀ।
ਹਾਂ ਹਾਂ ਹਾਂ, ਬਹੁਤ ਵਧੀਆ ਗੱਲ।
ਠੀਕ ਹੈ ਜੀ, ਉਹਦੀ ਕਿਸਮਤ ਉਹਦੇ ਨਾਲ, ਤੁਹਾਡੀ ਕਿਸਮਤ ਤੁਹਾਡੇ ਨਾਲ ਜੀ।
ਹੂੰ। ਹੂੰ।
ਠੀਕ ਹੈ ਜੀ। ਉਹ ਜਿਵੇਂ ਵੀਡੀਓ ਕੋਲ ਟਰਾਲੇ ਦੀ ਸਨੈਪਾਂ ਬਣਾ ਬਣਾ ਕੇ ਘੱਲਦਾ ਜੀ, ਉਹ ਬੰਦੇ ਦਾ ਦਿਲ ਕਰਦਾ ਮੈਂ ਵੀ ਜਾਵਾਂ, ਇਹ ਗਿਆ ਹੋਇਆ।
ਹੂੰ
ਅਤੇ ਉੱਥੇ ਜਾ ਕੇ ਬੰਦੇ ਦਾ ਸਮਝ ਲਓ ਕਿ ਇੱਕ ਦੂਜਾ ਜਨਮ ਹੋਣਾ ਜੀ। ਜੇ ਤਾਂ ਬਾਹਰ ਨਿਕਲ ਗਿਆ ਤਾਂ ਘਰ ਦੇ ਤਰ ਜਾਣਗੇ, ਜੇ ਪਿੱਛੋਂ ਆ ਗਿਆ ਤਾਂ ਮਰ ਜਾਣਗੇ।
ਹੂੰ ਹੂੰ। ਸੁਣਿਆ ਬਹੁਤ ਦੁਖਦਾਈ ਕਹਾਣੀ ਹੈ। ਜ਼ਮੀਨ ਵੀ ਦੋ ਕਿੱਲੇ ਪੈਲੀ ਸੀਗੀ, ਉਹ ਵੀ ਵੇਚ ਵਿਕ ਗਈ, ਪੰਜਾਹ ਲੱਖ ਰੁਪਏ ਵੀ ਗਏ, ਪੁੱਤਰ ਦੇ ਵਿਯੋਗ ਦੇ ਵਿੱਚ ਮਾਂ ਪਾਗਲ ਹੋ ਗਈ। ਕਹਿੰਦੇ ਪਰਦੇਸ ਨਾ ਜਾਇਓ, ਅਨਲੀਗਲ ਤਰੀਕਾ ਨਾ ਇਸਤੇਮਾਲ ਕਰੋ। ਇਹ ਪੰਜਾਬ ਦੀ ਦੁੱਖ ਦੀ ਰਗ ਹੈ। ਪੰਜਾਬ ਨੇ ਸੰਤਾਲੀ ਵੇਖੀ, ਪੰਜਾਬ ਨੇ ਚੁਰਾਸੀ ਵੇਖੀ, ਪੰਜਾਬ ਨੇ ਹੁਣ ਉਹ ਦੌਰ ਵੇਖਿਆ ਜਦੋਂ ਆਪਣੀ ਮਾਂ ਨੂੰ ਵੇਚ ਕੇ ਪੁੱਤ ਉਸਦੇ ਜਹਾਜ਼ੇ ਚੜ੍ਹ ਕੇ ਬਾਹਰ ਜਾ ਰਹੇ ਨੇ। ਹੁਕਮਰਾਨਾਂ ਦੀ ਕੁਰਸੀ ਹਿੱਲਣੀ ਚਾਹੀਦੀ ਹੈ, ਹੁਕਮਰਾਨਾਂ ਨੂੰ ਹੁਣ ਸੋਚਣਾ ਚਾਹੀਦਾ, ਹੁਣ ਕਰਵਟ ਲੈਣ ਦਾ ਸਮਾਂ ਹੈ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਧੰਨਵਾਦ।